ਚਲੋ ਜੀ, ਅਗਲੀ ਗੱਲ ਚਾਹ ਤੇ ਫੇਰ ਆਈਏ ਆਪਾਂ। ਸਾਡੇ ਸਟੂਡੀਓ ਦੀ ਚਾਹ ਬੜੀ ਮਸ਼ਹੂਰ ਰਹੀ ਸ਼ੁਰੂ ਤੋਂ ਲੈ ਕੇ। ਸ਼ੁਰੂ ਤੋਂ ਲੈ ਕੇ ਚਾਹ ਦਾ ਸਾਡਾ ਰਿਕਾਰਡ ਰਿਹਾ। ਖਾਲੜੇ ਤੋਂ ਲੈ ਕੇ ਰਾਜੋਂਕਾ ਤੱਕ ਤੇ ਮਾੜੀ ਮੇਘਾ ਤੇ ਭਿੱਖੀਵਿੰਡ, ਦੁਕਾਨ ਕਿਤੇ ਵੀ ਹੋਏ, ਸਾਡੀ ਦੁਕਾਨ 'ਚ ਚਾਹ ਦੀ ਸਰਵਿਸ ਬਹੁਤ ਵਧੀਆ ਰਹੀ। ਤੇ ਸਭ ਤੋਂ ਜ਼ਿਆਦਾ ਵਧੀਆ ਸਰਵਿਸ ਰਹੀ ਜੇ ਚਾਹ ਦੀ ਸਾਡੀ ਦੁਕਾਨ ਦੀ ਭਿੱਖੀਵਿੰਡ ਸਟੂਡੀਓ ਦੇ, ਬਾਜ ਸਟੂਡੀਓ ਭਿੱਖੀਵਿੰਡ, ਖੇਮਕਰਨ ਰੋਡ, ਬੱਸ ਸਟੈਂਡ। ਉੱਥੇ ਚਾਹ ਦੀ ਸਰਵਿਸ ਏਦਾਂ ਵਾ ਵੀ ਤੁਸੀਂ ਜਦੋਂ ਜਾਂਦੇ ਸੀ ਨਾ ਸਿਆਲ ਦੇ ਵਿੱਚ, ਮਤਲਬ ਸਾਡੀ ਦੁਕਾਨ ਤੇ ਪਾਣੀ ਔਖਾ ਮਿਲਦਾ ਹੈ। ਇਹ ਗੱਲ ਸਭ ਨੂੰ ਪਤਾ, ਜਿਹੜੇ ਉੱਥੇ ਆਉਂਦੇ ਜਾਂਦੇ ਆ, ਜਿਹੜੇ ਬਹਿੰਦੇ ਆ, ਜਿਹੜੇ ਬਾਜ ਸਟੂਡੀਓ ਨਾਲ ਜੁੜੇ ਹੋਏ 2007 ਤੋਂ ਲੈ ਕੇ 2020 ਤੱਕ, 21 ਤੱਕ, 21-22 ਤੱਕ ਹੀ ਮੇਰੇ ਹਿਸਾਬ ਨਾਲ। 13 ਤੇ 2, 15 ਕੁ ਸਾਲ ਦਾ ਸਫ਼ਰ ਜਿਹੜਾ, ਇਹ ਜਿਹੜਾ 15 ਕੁ ਸਾਲ ਦਾ ਦੌਰ ਹੈ ਨਾ ਭਿੱਖੀਵਿੰਡ ਦੁਕਾਨ ਵਾਲਾ, ਇਹਦੇ ਵਿੱਚ ਸਾਡੀ ਦੁਕਾਨ ਤੇ ਪਾਣੀ ਔਖਾ ਮਿਲਦਾ ਸੀ ਤੇ ਚਾਹ ਸੌਖੀ ਮਿਲਦੀ ਸੀ। ਉਹਦਾ ਹੁਣ ਤੁਸੀਂ ਹਿਸਾਬ ਲਾ ਵੀ ਮੈਂ ਗੱਲ ਕਿਉਂ ਤੇ ਕਿਸ ਤਰ੍ਹਾਂ ਕਰਨ ਡਿਆ। ਇਹ ਕਿਹੜੀ ਗੱਲ ਹੋਈ ਵੀ ਪਾਣੀ ਨਹੀਂ ਮਿਲਦਾ, ਚਾਹ ਮਿਲ ਜਾਂਦੀ ਹੈ। ਪਾਣੀ ਹੁਣ ਇੱਥੇ ਤੁਹਾਨੂੰ ਮੈਂ ਦੱਸ ਦਵਾਂ, ਕਿਉਂਕਿ ਆਪਾਂ ਉਦਾਹਰਨ ਪੱਕੀ ਰੱਖਦੇ ਨੇ, ਕੱਚੀ ਗੱਲ ਆਪਾਂ ਤੁਹਾਨੂੰ ਰੱਖਿਆ, ਕੱਚੀ ਨਹੀਂ ਕਰਨੀ ਕੋਈ ਵੀ ਗੱਲ, ਪੱਕੀ ਰੱਖਣੀ ਹੈ। ਹੁਣ ਜਦੋਂ ਕੋਈ ਦੁਕਾਨ ਤੇ ਆਉਂਦਾ ਨਾ, ਕਈ ਵਾਰੀ ਮੁੰਡੇ ਅਣਗਹਿਲੀ ਕਰ ਜਾਂਦੇ ਆ, ਧਿਆਨ ਨਹੀਂ ਦਿੰਦੇ, ਆਪਣੀ ਇਹ 'ਚ ਕਈ ਵਾਰ ਲੱਗੇ ਰਹਿੰਦੇ ਆ, ਕੋਈ ਆਵੇ ਤੇ ਉਹਨੂੰ ਪਾਣੀ ਪੂਣੀ ਤੋਂ ਕਈ ਵਾਰ ਕਰ ਜਾਂਦੇ ਆ, ਚੇਤਾ ਭੁਲਾ ਲੈਂਦੇ ਆ। ਤੇ ਸਾਡੀ ਦੁਕਾਨ ਦੇ ਨਾਲ ਆ ਸਾਡਾ ਕੁਲਦੀਪ ਕੀਪਾ ਪੰਡਤ ਚਾਹ ਵਾਲਾ, ਕੁਲਦੀਪ ਚਾਹ ਵਾਲਾ, ਸਾਡਾ ਪੁਰਾਣਾ ਮਸ਼ਹੂਰ ਬੰਦਾ, ਸਾਡਾ ਯਾਰ, ਸਾਡਾ ਉਹ ਬਾਹਮਣ ਯਾਰ ਬੜਾ ਭਰਾ ਸੀ। ਤੇ ਅੱਜ ਵੀ ਹੈਗਾ, ਬੜੀ ਇੱਜ਼ਤ ਕਰਦਾ। ਹੁਣ ਚਾਹ ਤੇ ਉਹ ਭਾਵੇਂ ਗੱਡੀ ਲੰਘਦੀ ਵੇਖ ਲਵੇ ਸਹੀ, ਉਹਨੇ ਤੇ ਗੱਡੀ ਦੇ ਅੱਗੇ ਹੋ ਜਾਣਾ ਤੇ ਵੀ ਲੈ ਡੱਕੋ ਚਾਹ ਪੀਓ। ਹੁਣ ਚਾਹ ਦਾ ਸਿਸਟਮ ਇਹ ਸੀ ਵੀ ਕੁਲਦੀਪ ਨੇ ਗਾਹ ਜੇ ਮੰਨ ਲਓ ਤਿੰਨ ਆਏ ਬਾਹਰੋਂ, ਇਹੋ ਚੱਲਦਾ ਹੁੰਦਾ ਨਾ, 2 ਬਟਾ 3, 3 ਬਟਾ 4, 4 ਬਟਾ 5, ਇਹ ਦੁਕਾਨਾਂ 'ਚ ਚਾਹ ਦਾ ਏਦਾਂ ਚੱਲਦਾ ਹੁੰਦਾ ਸੀ। ਹੁਣ ਪਤਾ ਨਹੀਂ ਕੀ ਚੱਲਦਾ, ਉਦੋਂ ਏਦਾਂ ਚੱਲਦਾ ਸੀ। ਤੇ ਇਹਨੇ ਵੇਖ ਲੈਣਾ ਵੀ ਇੱਕ ਤੇ ਅੰਦਰ ਬਾਜ ਬੈਠਾ ਈ ਹੈਗਾ, ਨਹੀਂ ਵੀ ਹੈਗਾ ਤਾਂ ਵੀ ਕੋਈ ਗੱਲ ਨਹੀਂ। ਇਹ ਜਿੰਨੇ ਮੇਰੇ ਗਾਹਕ ਆ, ਸਾਰਿਆਂ ਦਾ ਇਹਨੂੰ ਭੇਤ ਸੀ, ਪਤਾ ਹੈ ਕਿਹੜੇ ਕਿਹੜੇ ਆਉਂਦੇ ਆ, ਕਿਹੜੇ ਜਾਂਦੇ ਆ। ਇਹਨੇ ਬਸ ਬੱਸ ਸਟੈਂਡ ਤੋਂ ਉਧਰੋਂ ਕੋਈ ਮੋਟਰਸਾਈਕਲ ਕੋਈ ਉਤਰਦਾ ਜਾਂ ਪਤਾ ਵੀ ਆਹ ਹੁਣ ਤਿੰਨ ਕੁ ਜਣੇ ਆਉਣ ਲੱਗੇ ਦੁਕਾਨ ਵੱਲ ਨੂੰ, ਇਹਨੇ ਚਾਰ ਕੱਪ ਚਾਹ ਪਾ ਕੇ ਤੁਰ ਪੈਣਾ ਦੁਕਾਨ ਨੂੰ। ਇਹਨੇ ਚਾਰ ਕੱਪ ਚਾਹ ਪਾ ਕੇ ਤੁਰ ਪੈਣਾ ਤੇ ਉਧਰੋਂ ਜਾਣਾ ਤੇ ਕਈ ਵਾਰੀ ਇਹਨੇ ਵੇਖ ਲੈਣਾ ਪਏ ਹੋਣਾ ਅੰਦਰ ਵੀ ਫੇਰ ਇਹਨੇ ਕੀ ਕਰਨਾ ਵੀ ਜਦੋਂ ਆਉਣੇ ਮੈਨੂੰ ਅਜੇ ਉਹਨਾਂ ਨੇ ਹੱਥ ਹੁੱਥ ਸੁੱਟਣੇ ਆ, ਓਨਾ ਚਿਰ ਨੂੰ ਇਹਨੇ ਵੀ ਲਾਗੇ ਆਣ ਖਲੋਣਾ ਵੀ ਪਤਾ ਕੁਲਦੀਪ ਲਾਗੇ। ਕੁਲਦੀਪ ਆਂਹਦਾ ਇਹ ਮੈਂ ਵੇਖਣਾ ਈ ਆ ਫਿਰ ਚਾਰ ਕੱਪ, 3/4 ਆਪੇ ਈ ਆ ਦੇਣਾ ਉਹਨੇ। ਮਤਲਬ ਕੁਲਦੀਪ ਨੇ ਚਾਹ ਸਾਡੇ ਦੁਕਾਨ 'ਚ ਸਾਡਾ ਲੰਗਰ ਸਿਸਟਮ ਚੱਲਦਾ ਰਿਹਾ ਵਾ, ਕੋਈ ਚਾਹ ਵਾਲਾ ਸਾਡਾ ਉਹ ਸਿਸਟਮ ਨਹੀਂ ਚੱਲਿਆ ਵੀ ਆਹ ਦੁਕਾਨਾਂ ਦਾ ਕੀ ਹਿਸਾਬ ਕਿਤਾਬ। ਸਾਡਾ ਚਾਹ ਵਾਲਾ ਸਿਸਟਮ ਇਦਾਂ ਦਾ ਚੱਲਦਾ ਹੁੰਦਾ ਸੀ। ਤੇ ਜਦੋਂ ਮਹੀਨੇ ਬਾਅਦ ਪਰਚੀਆਂ ਪੁਰਚੀਆਂ ਈ ਉਹ ਜਦੋਂ ਕੱਟ ਕੇ ਜਿਹੜਾ ਦੁਕਾਨ ਤੇ ਡਿਊਟੀ ਲਾ ਦੇਣੀ ਮੁੰਡੇ ਦੀ ਵੀ ਦੇ ਚਾਹ ਦੀਆਂ ਪਰਚੀਆਂ ਦੀਆਂ ਦਿੰਦੇ ਹੁੰਦੇ ਆ, ਉਹ ਮੁੜ ਕੇ ਇਸ ਤਰ੍ਹਾਂ ਇਕੱਠੀਆਂ ਕਰਕੇ ਲੈ ਆਉਂਦਾ ਹੁੰਦਾ ਸੀ ਮਹੀਨੇ 2 ਮਹੀਨੇ ਬਾਅਦ। ਤੇ ਕਦੀ ਇਸ ਤਰ੍ਹਾਂ ਨਹੀਂ ਪੈਸੇ ਹੋਏ ਕਦੀ ਦਿੱਤੇ ਵੀ ਆਹ 5 ਦਿਨਾਂ ਦਾ ਤੇਰਾ ਈ 500 ਈ ਜਾਂ 700 ਈ ਜਾਂ 1000 ਈ ਜਾਂ 10 ਦਿਨਾਂ ਦਾ, ਨਾ, ਇਹ ਹਿਸਾਬ ਈ ਨਹੀਂ ਹੈਗਾ। ਉਹਨਾਂ ਸਮਿਆਂ 'ਚ 2007, 15 ਸਾਲ ਪਹਿਲਾਂ ਦੀ ਗੱਲ ਮੈਂ ਸੁਣਾਉਣ ਲੱਗਾ ਜੇ, ਪੈਸਿਆਂ ਦੀ ਵੰਡ ਉਸ ਹਿਸਾਬ ਨਾਲ ਸੋਚਿਓ, ਤੁਸੀਂ ਆਖਣਾ 5000 ਏਡੀ ਕਿੱਡੀ ਕੁ ਗੱਲ 5000 ਰੁਪਏ। 15 ਸਾਲ ਪਹਿਲਾਂ ਦੀ ਮੈਂ ਗੱਲ ਕਰਦਾ ਜੇ। ਇਸ ਤਰ੍ਹਾਂ ਹੀ ਕੰਮ ਹੋਣਾ ਸੀ। ਭਾਜੀ 5000 ਦੇ ਦਿਓ, ਭਾਜੀ ਮੈਨੂੰ ਲੋੜ ਆ ਤੇ ਮੈਂ ਤੁਹਾਡੇ ਨਾਲ ਐਦੋਂ ਮੋੜ ਦੂੰਗਾ, 10,000 ਮਿਲ ਜੂਗਾ, ਲੈ ਲਓ, 10,000 ਲੈ ਲਓ, ਕੋਈ ਨਹੀਂ, ਮਹੀਨੇ ਕੁ ਤੱਕ ਮੋੜ ਦੀਂ। ਮੋੜਨੇ ਕਿੰਨੇ ਹੁੰਦੇ ਆ? 10,000 ਦੀ ਚਾਹ ਆ ਗਈ, ਗੱਲ ਖਤਮ। ਭਾਜੀ ਮੈਨੂੰ ਉਹ ਦੂਜੇ ਪੈਸੇ ਨਾ ਲੈ ਦੋਗੇ ਕਿਸੇ ਤੋਂ ਉਧਾਰੇ ਥੋੜ੍ਹੇ ਜਿਹੇ, ਉਹ ਕਿਸ਼ਤਾਂ ਹੀ ਵਾਲੇ? ਮੈਂ ਨਹੀਂ, ਉਹ 'ਚ ਵਿਆਜ ਬੜਾ ਪੈਣਾ। ਜਾਂ ਲੈ ਦਿਓ ਮੈਨੂੰ ਪੈਸੇ ਕਿਸ਼ਤਾਂ ਵਾਲੇ। ਤੇ ਮੈਂ ਉਹ 'ਚ ਤੇ ਮੰਮਾ ਵਿਆਜ ਬੜਾ ਪੈ ਜਾਂਦਾ ਤੇ ਉਹ ਤੇ ਵੀ ਆ 10 ਰੁਪਈਏ ਵਿਆਜ ਲਈ ਜਾਂਦੇ ਆ ਜੇ ਕਿਸ਼ਤਾਂ ਕੁਸ਼ਤਾਂ ਵਾਲੇ, ਛੱਡ ਖਹਿੜਾ। ਚਲੋ ਫਿਰ ਵੇਖ ਲਓ ਜਿਸ ਤਰ੍ਹਾਂ ਵੀ ਕਰਨਾ ਤੁਸੀਂ। ਮੈਂ ਜਾਣ ਕੇ ਕਰਾ ਤਾ, ਮੈਂ ਚੱਲ ਕਿਸ਼ਤਾਂ ਵਾਲਾ ਲੈ ਦੇ ਤੈਨੂੰ, 15,000 ਲੈ ਦਾ ਈ, ਲੈ ਦਿਓ। ਮੈਂ 20 ਲੈ ਦਾ ਈ, ਪਤਾ ਨਹੀਂ ਕਿੰਨਾ ਲੈ ਕੇ ਦਿੱਤਾ ਮੈਨੂੰ। ਮੈਂ 20 ਲਿਆ ਲੂ ਕਿਤੇ ਨਹੀਂ, ਮੈਂ ਆਪਦੇ ਕੋਲੋਂ ਦਿੱਤਾ, ਮੈਂ ਝੂਠ ਮਾਰਦਾ। ਮੈਂ ਕਿਸ਼ਤਾਂ ਦਾ ਈ, ਇਹਦਾ ਵਿਆਜ ਬੜਾ ਈ। ਮੈਨੂੰ ਪਤਾ ਕਿੱਥੇ ਵਿਆਜ ਮਿਲਦਾ ਇਹਨੇ ਦੇਣਾ। ਪੈਸੇ ਨਹੀਂ ਮੋੜਨੇ, ਕਿਸ਼ਤ ਨਹੀਂ ਤੁਰਨੀ ਤੇ ਤੁਰਨੀ ਨਹੀਂ ਉਹ ਤੋਂ ਵਿਚਾਰੇ ਤੋਂ। ਉਹਨੇ ਆਖਣਾ ਇੱਧਰ ਹਿਸਾਬ ਕਿਤਾਬ ਬਣਾਈ ਜਾਣਾ, ਤੁਸੀਂ ਕਿਸ਼ਤ ਤਾਰੀ ਆ ਉਧਰੋਂ।
ਉਹ ਜਿੰਨਾ ਵੀ ਲਿਆ ਸੀ, ਪਤਾ ਨਹੀਂ ਕਿੰਨਾ ਲਿਆ ਉਹ ਪੈਸੇ, 15-20 ਹਜ਼ਾਰ ਰੁਪਈਆ। ਉਹ ਸਾਰਾ ਚਾਹਵਾਂ 'ਚ ਹੀ ਜਾਂਦਾ ਮੁੜ ਕੇ ਸਾਡਾ। ਮਤਲਬ ਗੱਲ ਚਾਹ ਤੇ ਆਈਏ, ਪੈਸਿਆਂ ਨੂੰ ਵੀ ਛੱਡੀਏ, ਚਾਹ ਦੀ ਸਰਵਿਸ ਸਾਡੀ ਏਡੀ ਜ਼ਿਆਦੀ ਜ਼ਬਰਦਸਤ ਸੀ ਭਿੱਖੀਵਿੰਡ ਦੁਕਾਨ ਦੀ। ਤੇ ਕੁਲਦੀਪ ਸਾਡਾ ਪੰਡਤ ਅੱਜ ਵੀ ਉੱਥੇ ਜੇ, ਖੇਮਕਰਨ ਰੋਡ ਤੇ ਜੇ। ਗੱਲ ਇਹ ਆ ਵੀ ਚਲੋ ਉਹ ਉਹਦਾ ਕੰਮ ਸੀ, ਉਹਨੇ ਕਿਹੜੇ ਵਿਚਾਰੇ ਨੇ ਉਤਰਾ ਲੈ ਚਾਹ ਹੀ ਪਿਆਈ ਆ। ਇੰਨਾ ਵੀ ਜੇ ਚਾਹੀਏ ਤੇ ਜਿਹੜੀ ਆਪਾਂ 10,000 ਦੀ ਚਾਹ ਪੀਂਦੇ ਆ, ਉਹ 2-3 ਹਜ਼ਾਰ ਚ ਵੀ ਸਾਰ ਹੀ ਸਕਦੇ ਆ, ਪਰ ਨਹੀਂ ਨਾ, ਸਾਡਾ ਜੋ ਕੰਮ ਹੀ ਤੁਹਾਨੂੰ ਦੱਸਿਆ ਵੀ ਚਾਹ ਦਾ ਲੰਗਰ ਵਾਲਾ ਸਿਸਟਮ ਸੀ ਉੱਥੇ। ਵੈਸੇ ਤੇ ਤਰੀਕੇ ਨਾਲ ਚੱਲਦੇ ਫਿਰ ਤੇ 2-3 ਹਜ਼ਾਰ ਚ ਵੀ ਸਾਰ ਸਕਦੇ ਹਾਂ, ਪਰ ਨਹੀਂ ਨਾ, ਅਸੀਂ ਉਹਨੂੰ ਖੁੱਲ੍ਹੀ ਛੁੱਟੀ ਦਿੱਤੀ ਵੀ ਤੂੰ ਜਿਹੜਾ ਆਵੇ ਤੂੰ ਚਾਹ ਪਿਆ, ਮੁੜ ਘੱਲਣਾ ਹੀ ਨਹੀਂ। ਉਹ ਕਈ ਵਾਰ ਬੰਦੇ ਵੀ ਹੈਰਾਨ ਰਹਿ ਜਾਂਦੇ ਜਿਹੜੇ ਆਉਂਦੇ ਜਾਂਦੇ, ਯਾਰ ਚਾਹ ਅਸੀਂ ਤੇ ਪੀਣੀ ਨਹੀਂ, ਅਸੀਂ ਤੇ ਉੱਥੋਂ ਪੀਤੀ ਆ। ਉਹ ਨਹੀਂ ਨਹੀਂ, ਫੜੋ ਫੜੋ ਪੀਓ, ਆਪ ਹੀ ਆਖ ਦਿੰਦਾ ਹੁੰਦਾ ਸੀ, ਪੀਓ ਪੀਓ ਕੋਈ ਨਹੀਂ। ਦੂਜੀ ਇਹ ਦੁੱਧ ਪੱਤੀ ਬਣਾਈ ਆ। ਚਾਹ ਦੀ ਤੁਹਾਨੂੰ ਗੱਲ ਸੁਣਾਤੀ ਆ, ਚਾਹ ਤੋਂ ਚੱਲੇ ਹਾਂ ਤੇ ਫੇਰ ਚਾਹ ਤੇ ਹੀ ਆਪਾਂ ਕੋਈ ਨਾ ਕੋਈ ਟਿਕੇ ਰਹਿਣਾ, ਜਾਂ ਚਾਹ ਤੋਂ ਬਾਹਰ ਨਹੀਂ ਜਾਣਾ। ਕੁਲਦੀਪ ਦੀ ਫਿਰ ਇੱਕ ਚਾਹ ਵਾਲੇ ਦੀ ਗੱਲ ਆ, ਉਹ ਨਿੱਕੇ ਨੂੰ ਬੜੀ ਆਉਂਦੀ ਐਕਟਿੰਗ ਸਾਡੇ ਨੂੰ। ਮੇਰਾ ਇੱਕ ਸ਼ਾਗਿਰਦ ਆ ਨਿੱਕਾ ਦਵਿੰਦਰ, ਭਿੱਖੀਵਿੰਡ ਸਟੂਡੀਓ ਦਾ ਕੰਮ ਕਰਦਾ। ਤੇ ਇੱਕ ਵਾਰੀ ਤੇ ਕੁਲਦੀਪ ਨੂੰ ਨਾ ਪਤਾ ਨਹੀਂ ਕੀ ਹੋਇਆ, ਬਾਜ ਭਾਈ ਮੇਰੀ ਮਾੜੀ ਅੰਦਰ ਆ ਕੇ ਗੱਲ ਸੁਣੋ। ਮੈਂ ਤੂੰ ਇੱਥੇ ਦੱਸ ਦੇ, ਜੇ ਕੋਈ ਤੈਨੂੰ ਗੱਲ ਆ ਤੇ ਦੱਸ ਦੇ, ਤੇ ਪੈਸੇ ਪੂਸੇ ਲੈਣੇ ਤੇ ਦੂਜਾ ਤੈਨੂੰ ਲੋੜ ਆ ਤੇ ਦੱਸ ਦੇ, ਹੋਰ ਕੀ ਆ। ਨਹੀਂ, ਮੇਰੇ ਨਾਲ ਕਰ ਅੰਦਰ ਆਓ, ਗੱਲ ਸੁਣੋ ਪਹਿਲਾਂ। ਤੇ ਨਿੱਕਾ ਜਿਹਾ ਲਾਗੇ, ਮੈਂ ਕਿਹਾ ਚੱਲ ਦੱਸ ਦੇ, ਜੇ ਤੈਨੂੰ ਪੈਸਿਆਂ ਦੀ ਲੋੜ ਆ, ਜੇ ਕੋਈ ਤੇਰੇ ਨਾਲ ਕੋਈ ਘਰ 'ਚ ਪ੍ਰੋਬਲਮ ਆ, ਕੋਈ ਮੁਸ਼ਕਲ ਆ ਤੇਰੀ, ਤੇ ਦੱਸ ਦੇ ਆਪਾਂ ਨੂੰ, ਇੱਥੇ ਗੱਲ ਆ, ਨਿੱਕਾ ਤੇ ਮੈਂ ਹੀ ਬੈਠੇ। ਨਹੀਂ ਭਾਈ, ਮੇਰੀ ਇੱਕ ਅੰਦਰ ਆ ਕੇ ਗੱਲ ਸੁਣੋ। ਆਂਹਦਾ ਮੈਂ ਗੱਲ ਸੁਣਾਉਣੀ ਸੁਣਾਉਣੀ ਹੈ ਗੱਲ। ਮੈਂ ਚੱਲ ਫਿਰ ਚੱਲਦੇ ਭਰਾਵਾ, ਉਹ ਅੰਦਰ ਸਾਹਮਣੇ ਬਹਿ ਨੇ। ਅੰਦਰ ਗਏ, ਨਾ ਬੂਹਾ ਢੋਇਆ, ਨਾ ਬੂਹਾ ਮਾਰਿਆ, ਇੱਥੋਂ ਉੱਠ ਕੇ ਸਾਹਮਣੇ ਬਹਿ ਗਏ। ਨਿੱਕਾ ਸੀ ਸਾਹਮਣੇ ਬੈਠਾ ਆਪਦੀ ਵੱਲੋਂ ਤੋਂ ਚੋਰੀ। ਇਹ ਨਹੀਂ ਵੇਖਿਆ ਵੀ ਬੂਹਾ ਖੁੱਲ੍ਹਾ ਵਾ, ਸਾਹਮਣੇ ਤੇ ਦਿਸਣ ਡਿਆ, ਵੀ ਚੱਲ ਤੂੰ ਬੂਹਾ ਢੋ ਲਾ ਜੇ ਨਿੱਕੇ ਨੂੰ ਨਹੀਂ ਸੁਣਾਉਣੀ। ਅੰਦਰ ਵੜਿਆ, ਉਹ ਨਿੱਕਾ ਕਰਕੇ ਵਿਖਾਉਂਦਾ ਹੁੰਦਾ ਵਧੀਆ। ਅੰਦਰ ਗਿਆ ਤੇ ਮੈਂ ਚੱਲ ਸੁਣਾ, ਗੱਲ ਨਹੀਂ ਸੁਣਾਈ। ਅੰਦਰ ਜਾ ਕੇ ਤਾਂ ਊ, ਊ ਰੋਣ ਟੱਕਰ ਪਿਆ। ਮੈਂ ਇਹ ਕੀ ਹੋਇਆ ਯਾਰ, ਤੂੰ ਤੇ ਗੱਲ ਸੁਣਾਉਣ ਆਇਆ ਅੰਦਰ, ਤੂੰ ਗੱਲ ਕਿੱਥੇ ਸੁਣਾਉਣ ਡਿਆ? ਉਹ ਰੋਣੋਂ ਨਾ ਹਟੇ। ਉਹ ਮੈਂ ਅੰਦਰ ਜਾ ਕੇ ਤਾਂ ਊ, ਊ ਰੋਣ ਟੱਕਰ ਪਿਆ। ਮੈਂ ਇਹ ਕੀ ਹੋਇਆ ਯਾਰ, ਤੂੰ ਤੇ ਗੱਲ ਸੁਣਾਉਣ ਆਇਆ ਅੰਦਰ, ਤੂੰ ਗੱਲ ਕਿੱਥੇ ਸੁਣਾਉਣ ਡਿਆ? ਉਹ ਰੋਣੋਂ ਨਾ ਹਟੇ। ਉਹ ਮੈਂ ਚਾਚਾ ਗੱਲ ਸੁਣਾ।
ਨਾਲੇ ਉਹ ਮੈਂ, ਚਾਚਾ ਗੱਲ ਸੁਣਾ। ਉਹ ਰੋਈ ਜਾਵੇ, ਨਿੱਕਾ ਬਾਹਰ ਹੱਸੀ ਜਾਵੇ। ਯਾਰ ਸਿਆਪਾ ਹੀ ਪੈ ਗਿਆ ਯਾਰਾ, ਇਹ ਕੀ ਚੱਕਰ ਆ? ਉਹ ਮੈਂ ਕਿਹਾ, ਕੁਲਦੀਪ ਗੱਲ ਦੱਸ, ਗੱਲ ਸੁਣਾ। ਭਾਜੀ ਮੈਂ ਉਹਦੇ ਪਤਾ ਨਹੀਂ ਕਿੰਨੇ ਪੈਸੇ ਦੇਣੇ ਆਂਦਾ। ਤੇ ਮੈਂ ਕੀ ਆ ਫਿਰ, ਕੀ ਆ ਤੇ ਦੇਣੇ ਆ ਤੇ ਦੇ ਦਿੰਨੇ ਆ। ਇਹ ਗੱਲ ਤੁਹਾਨੂੰ ਨਿੱਕਾ ਆਪਣਾ ਉਹ ਖੇਮਕਰਨ ਰੋਡ ਤੇ ਜੇ ਦਵਿੰਦਰ ਸਾਡਾ ਸਟੂਡੀਓ ਵਾਲਾ ਸ਼ਾਗਿਰਦ ਆਪਣਾ, ਉਹ ਚੰਗੀ ਤਰ੍ਹਾਂ ਦੱਸ ਸਕਦਾ ਤੇ ਉਹ ਐਕਟਿੰਗ ਵੀ ਬੜੀ ਵਧੀਆ ਕਰੂਗਾ ਉਹਦੀ ਵੀ ਕੀ ਕਰਦਾ ਹੈ। ਇਹ ਹੈ ਸਾਡਾ ਕੁਲਦੀਪ ਚਾਹ ਵਾਲਾ। ਚਲੋ ਖੈਰ।